ਪੌੜੀ ਥੱਲੇ ਵਾੜ ਦੀ।
ਤੁਸੀਂ ਮੁਲਾਜ਼ਮ ਹੋ ਭਾਜੀ?
ਨਹੀਂ ਭਾਈ, ਦੁੱਧ ਵਾਲੇ ਭਾਈ।
ਦੁੱਧ ਵਾਲੇ ਹੋ?
ਹਾਂਜੀ।
ਮੁਲਾਜ਼ਮ ਕੌਣ ਹੈ ਇੱਥੇ? ਕੋਈ ਵੀ ਨਹੀਂ ਆ?
ਨਹੀਂ, ਮੁਲਾਜ਼ਮ ਮੈਂ ਜੀ।
ਤੁਸੀਂ ਹੋ? ਸਰਕਾਰੀ ਦਫ਼ਤਰ 'ਚ ਦਾਰੂ ਪੀਣਾ ਪੀ ਸਕਦੇ ਹੋ ਤੁਸੀਂ?
ਨਹੀਂ, ਮੈਂ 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 ਪੀਂਦਾ ਹੀ ਨਹੀਂ, ਮੈਂ
ਕੀ ਅਹੁਦਾ ਤੁਹਾਡਾ ਇੱਥੇ?
ਨਹੀਂ ਭਾਈ, ਇਹ ਤਾਂ ਦੁੱਧ ਪਾਣ ਆਏ ਉੱਦਾਂ ਹੀ ਵੈਸੇ ਬੈਠੇ।
ਬੇਲਦਾਰ ਆ ਜੀ।
ਨਹੀਂ ਨਹੀਂ।
ਇਹ ਤਾਂ ਦੁੱਧ ਪਾਣ ਆਉਂਦੇ ਆ ਵਿਚਾਰੇ।
ਇਹਨਾਂ ਦੁੱਧ ਪਾਣ ਆਉਂਦੇ ਤਾਂ ਬਹਿ ਗਏ ਇੱਥੇ ਭਾਈ।
ਹਾਂਜੀ ਹਾਂਜੀ ਹਾਂਜੀ, ਦੁੱਧ ਚਾਹ ਨੂੰ ਲੈ ਲਈ ਤੇ ਬਸ ਇਹ ਹੈ।
ਹੂੰ। ਕੀ ਨਾਂ ਹੈ ਜੀ ਆਪਣਾ?
ਸੋਰੀ ਸਰ, ਗਲਤੀ, ਮੈਂ ਤਾਂ ਖਾਂਦਾ ਪੀਂਦਾ ਨਹੀਂ, ਮੈਂ ਨਹੀਂ ਸਰ, ਨਹੀਂ ਨਹੀਂ।
ਨਹੀਂ, ਇੱਕ ਨਾਂ ਕੀ ਹੈ ਜੀ ਆਪਣਾ? ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ। ਕੁੱਤੇ ਨਾਂ ਕੀ ਹੈ ਤੁਹਾਡਾ? ਨਾਂ ਕੀ ਹੈ ਸਰ? ਨਾਂ ਕੀ ਹੈ ਤੁਹਾਡਾ?
ਸਰ, ਮੈਂ ਜੀਤ ਰਾਮ।
ਨਾਂ ਕੀ ਹੈ ਸਰ?
ਜੀਤ ਰਾਮ।
ਜੀਤ ਰਾਮ ਜੀ। ਤੁਸੀਂ ਦੇਖ ਸਕਦੇ ਹੋ ਇੱਕ ਬੰਦਾ ਜਿਹੜਾ ਵਿਅਕਤੀ ਉਹ ਮੋਟਰਸਾਈਕਲ ਲੈ ਕੇ ਚੱਕ ਚਲਾ ਗਿਆ ਆ ਤੇ ਇਹ P W D ਦਾ ਜਿਹੜਾ ਅਮ, ਆਹ ਦਫ਼ਤਰ ਆ, ਉਹਦੇ ਵਿੱਚ ਜਿਹੜੀ ਆ ਸ਼ਰੇਆਮ ਜਿਹੜੀ ਰਾਤ ਨੂੰ ਦਾਰੂ ਚੱਲਦੀ ਪਈ ਆ ਤੇ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਨੇ ਜਿਹੜਾ ਨਾਲ ਉਹਨਾਂ ਦੇ ਰਲਿਆ ਹੋਇਆ ਹੈ।
ਸੋਰੀ ਸਰ।
ਜੀਤ ਰਾਮ ਜੀ, ਕਿੰਨੇ ਚਿਰ ਤੋਂ ਇਹ ਕੰਮ ਚੱਲਦਾ ਜੀ?
ਇਹ ਅੱਜ ਹੀ ਆਏ ਸਰ।
ਅੱਛਾ।
ਭਾਈ, ਅਸੀਂ ਤਾਂ ਅੱਜ ਹੀ ਦੁੱਧ ਪਾਣ ਆਏ ਆ।
ਇਹ ਦੁੱਧ ਪਾਣ ਆਉਂਦੇ ਆ ਵਿਚਾਰੇ, ਅੱਗੇ ਵੀ ਇਹ ਤਿੰਨ ਵਾਰ ਦੁੱਧ ਪਾ ਜਾਂਦੇ ਜਾਂ ਚਾਹ ਨੂੰ।
ਕਿੱਥੇ ਪਾਉਂਦੇ ਜੀ ਦੁੱਧ?
ਇਹਨਾਂ ਦਫ਼ਤਰ ਅਸੀਂ ਇੱਥੇ ਚੌਂਕੀਦਾਰ ਨੂੰ ਦੁੱਧ ਪਾ ਕੇ ਜਾਂਦੇ ਭਾਜੀ।
ਆਹ ਚਾਹ ਨੂੰ ਦੁੱਧ ਲੈ ਲਈਦਾ ਨਾ। ਹਾਂਜੀ, ਹਾਂ, ਪਾ ਦੁੱਧ ਲਿਆ ਹੁਣੀ ਯਾਰ।
ਤੇ ਕਿੰਨੇ ਜਾਣੇ ਦੁ- ਦੁੱਧ ਪਾ ਕੇ ਜਾਂਦੇ ਜੀ?
ਇੱਕੋ ਆਉਂਦੇ ਭਾਜੀ, ਉਹ ਭਰਾ ਬ੍ਰਦਰ ਮੇਰਾ।
ਆ ਜਨਰੇਟਰ ਦਾ ਲੈਣ ਆਇਆ ਸਮਾਨ ਨੂੰ।
ਅਸੀਂ ਤਾਂ ਜਨਰੇਟਰ ਲਿਆ ਜੋ ਸਮਾਨ ਲੈਣ ਆਏ।
ਤੇ ਜਿਹੜਾ ਦੂਸਰਾ ਮ- ਬੰਦਾ ਗਿਆ ਜੀ ਉਹ?
ਉਹ ਆਹੀ ਆ।
ਉਹ ਭਾਜੀ ਉਹ ਸਮਾਨ ਦੇ ਗਿਆ, ਜਨਰੇਟਰ ਲਿਆ ਜੀ, ਉਹ ਤੋਂ ਸਮਾਨ
ਜੇ
ਹਾਂਜੀ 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 ਆਹ ਦੇਖੋ, ਦੁੱਧ ਲਿਆ ਸੀ।
ਦੇ ਗਿਆ।
ਇਹ ਤੁਹਾਡਾ ਅਹੁਦਾ ਕੀ ਹੈ ਜੀ? ਤੁਸੀਂ ਕੀ ਕਿਹੜੇ ਕੰਮ ਕਰਦੇ ਜੀ ਇੱਥੇ?
ਮੈਂ ਸਰ ਉੱਦਾਂ ਬੇਲ ਉੱਦਾਂ ਬੇਲਦਾਰ ਆ ਜੀ, ਇੱਥੇ ਇੱਥੇ ਲਾਏ ਡਿਊਟੀ।
ਕਾਹਦੇ ਤੇ ਡਿਊਟੀ ਹੈ ਤੁਹਾਡੀ? ਬੇਲਦਾਰ ਆ ਜੀ।
ਆਹ ਦੇਖੋ, ਆਹ ਦੁੱਧ ਲਿਆ ਇਹਨਾਂ ਤੋਂ, ਚਾਹ ਨੂੰ ਚਾਹ ਪੀਣੀ ਮੈਂ ਬਸ।
ਤੇ
ਭਾਈ ਜੋ ਦੁੱਧ ਪਾ ਕੇ ਗਏ।
ਤੇ ਜਿਹੜੇ ਇਹਨੇ ਵੱਲੋਂ ਜਿਹੜੀ ਬੋਤਲ ਖੋਲ ਕੇ ਪੈਗ ਲਾਈ ਜਾ ਰਹੇ ਸੀਗੇ, ਤੁਹਾਡੇ ਤੁਹਾਡੀ ਨਿਗਰਾਨੀ ਦੇ ਵਿੱਚ ਜਿਹੜਾ ਦਫ਼ਤਰ ਆ, ਗੇਟ ਖੁੱਲੇ ਪਏ ਆ।
ਉਹ ਆ ਫਿਰ। ਸੋਰੀ ਸਰ, ਗਲਤੀ ਹੋ ਗਈ ਮੇਰੇ ਤੋਂ।
ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਦੇ ਵਿੱਚ ਇਹ ਹੁਸ਼ਿਆਰਪੁਰ ਦੇ ਜਿਹੜੇ ਅ, ਨੈਸ਼ਨਲ ਹਾਈਵੇ ਦੇ ਜਿਹੜੇ ਅ, ਦਫ਼ਤਰ ਦਾ ਇਹ ਹਾਲ ਹੈ ਜੀ ਕਿ ਇੱਥੇ ਜਿਹੜੇ ਬੇਲਦਾਰ ਵੱਲੋਂ ਜਿਹੜੀ ਆ ਬਿਠਾ ਕੇ ਦਾਰੂ ਪਿਲਾਈ ਜਾ ਰਹੀ ਆ। ਇਸ ਬਾਰੇ ਆਪਾਂ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਜੀ। ਕੀ ਨਾਮ ਜੀ ਆਪਣਾ?
ਅ, ਵਿਵੇਕ ਦੁਰੇਜਾ।
ਹਾਂਜੀ, ਕਿਹੜੀ ਪੋਸਟ ਤੇ sir?
Executive engineer ਜੀ।
P W D। Sir, ਇੱਕ ਰਾਤੀ ਮਾਮਲਾ ਸਾਹਮਣੇ ਆਇਆ ਕਿ ਤੁਹਾਡੇ ਦਫ਼ਤਰ ਦੇ ਵਿੱਚ ਜਿਹੜਾ ਇੱਕ ਬੇਲਦਾਰ ਜੀਤ ਰਾਮ ਅ, ਕੁਝ ਕੁ ਵਿਅਕਤੀਆਂ ਨਾਲ ਦਾਰੂ ਪੀਂਦੇ ਜਿਹੜੇ ਆਪਣੇ ਦਫ਼ਤਰ ਸਰਕਾਰੀ ਵਿੱਚ ਬੈਠੇ ਸੀਗੇ, ਕੀ ਕਹਿਣਾ ਹੈ ਤੁਸੀਂ?
ਮੈਨੂੰ ਐਕਚੁਅਲੀ ਉਹਦੇ ਬਾਰੇ ਪਤਾ ਨਹੀਂ ਸੀ, ਤੁਸੀਂ ਹੁਣ ਧਿਆਨ 'ਚ ਲਿਆਇਆ ਅਤੇ ਮੈਂ ਇਨਕੁਆਇਰੀ ਕਰ ਰਿਹਾ, ਬੰਦਿਆਂ ਨੂੰ ਬੁਲਾਇਆ ਅਤੇ ਦੇਖਦੇ ਹਾਂ ਕੀ ਇਹਦੇ 'ਚ ਹੈ ਅਤੇ ਜੇ ਕੁਝ ਇਹਦੇ 'ਚ ਲੱਗੇਗਾ ਤਾਂ ਅਸੀਂ ਉਹਨਾਂ ਦੇ ਅਗੇਂਸਟ ਐਕਸ਼ਨ ਲਵਾਂਗੇ।
ਇਹ ਸਰ, ਕੀ ਸਰਕਾਰੀ ਅਦਾਰੇ ਵਿੱਚ ਐਸਾ ਕੰਮ ਕਰਨਾ ਜ- ਜ਼ਰੂਰੀ ਹੈਗਾ ਜਾਂ ਕਰ ਸਕਦੇ ਆਪਾਂ?
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੇ।
ਜੀ।
ਅਤੇ ਮੈਂ ਦੇਖਦਾ ਕਿ ਕੀ ਐਕਚੁਅਲੀ ਕੀ ਫੈਕਟਸ ਹੈਗੇ ਆ, ਮੈਂ ਉਹਨਾਂ ਨੂੰ ਗੋ ਥਰੂ ਕਰਦਾ ਫੈਕਟਸ ਨੂੰ ਅਤੇ ਮੈਂ ਬੰਦੇ ਵੀ ਬੁਲਾਏ ਜਿਹੜੇ ਜਿਨ੍ਹਾਂ ਦੀ ਡਿਊਟੀ ਸੀਗੀ ਕੱਲ੍ਹ ਇੱਥੇ ਰਾਤ ਨੂੰ, ਅਤੇ ਉਹਨਾਂ ਦੀ ਸਟੇਟਮੈਂਟ ਲੈਂਦੇ ਹਾਂ, ਫਿਰ ਦੇਖਦੇ ਹਾਂ ਕੀ ਆਉਂਦਾ।
ਠੀਕ ਹੈ ਸਰ। ਸਰ, ਦਫ਼ਤਰ ਕਿੰਨੇ ਵਜੇ ਕਲੋਜ਼ ਹੋ ਜਾਂਦਾ ਜੀ?
ਪੰਜ ਵਜੇ।
ਪੰਜ ਵਜੇ ਹੋ ਜਾਂਦਾ ਅਤੇ ਉਸ ਉਸ ਤੋਂ ਬਾਅਦ ਜਿਹੜਾ ਗੇਟ ਤੁਹਾਡਾ ਖੁੱਲ੍ਹਾ ਰਹਿੰਦਾ ਵਾ ਅਤੇ ਕਿਸ ਦੀ ਜ਼ਿੰਮੇਵਾਰੀ 'ਤੇ ਖੁੱਲ੍ਹਾ ਰਹਿੰਦਾ ਸਰ?
ਦੇਖੋ, ਪੰਜ ਵਜੇ ਤੋਂ ਬਾਅਦ ਕਈ ਵਾਰ ਤਾਂ ਇਹ ਹੁੰਦਾ ਵੀ ਕੁਛ ਅਫੀਸ਼ੀਅਲ ਕੰਮ ਹੁੰਦਾ, ਥੋੜ੍ਹਾ ਲੇਟ ਹੋ ਜਾਂਦਾ। ਚੌਂਕੀਦਾਰ ਦੀ ਡਿਊਟੀ ਹੁੰਦੀ ਹੈ ਪੰਜ ਵਜੇ ਤੋਂ ਬਾਅਦ ਇੱਥੇ ਸਾਡੇ ਕੋਲ।
ਠੀਕ ਆ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.